ਆਹ ਵੇਖੋ, ਜਲ ਥਲ ਹੋਇਆ ਪੂਰਾ ਤੇ ਪੂਰੇ। ਇਹ ਗੁਰਦੁਆਰਾ ਸਾਹਿਬ ਹੈ ਗੁਰੂ ਅਰਜਨ ਦੇਵ ਜੀ ਦਾ। ਇੱਧਰ ਰੋਡ ਭਰੇ, ਬਹੁਤ ਬਰਸਾਤ ਪੈਣ ਡਈ ਤੇ ਕੰਨਾਂ ਨੂੰ ਅੱਗੇ ਵੇਖੋ ਕਾਰ।
ਵੇਲੋ, ਕੀ ਹੋ ਗਿਆ ਵਾ ਸਕੂਲ ਨੂੰ? ਕਿੰਨੀ ਖੁਸ਼ ਹੋਈ, ਸਕੂਲ ਬੰਦ ਹੋ ਗਏ। ਅੱਜ ਸੱਚੀ ਛੁੱਟੀ ਹੈ ਕੁੜੀ ਦੀ, ਕਿੰਨੀ ਖੁਸ਼ ਹੁੰਦੀ। ਦਾਦਾ ਨੂੰ ਦੱਸ ਕੇ ਆਈ ਸਕੂਲ ਬੰਦ ਹੋ ਗਿਆ। ਹੈਂ? ਹਰਗੁਣ, ਕਹਿ ਦੇ ਦਾਦਾ ਨੂੰ ਕੰਦੋ। ਆਵਾਜ਼ ਦੇ ਨਾ।
ਪਾਪਾ, ਪਾਪਾ।
ਹਾਂਜੀ।
ਕਿੰਨਾ ਜ਼ਿਆਦਾ ਮੀਂਹ।
ਕਿੱਥੇ ਆ? ਹਾਂ, ਹਾਂ, ਕਿੰਨਾ ਜ਼ਿਆਦਾ ਈ। ਬੰਦਾ ਸੱਚ ਬੋਲੇ ਵੀ ਬੰਦਾ, ਹਨਾ ਮੰਮੀ? ਸੀਮਿੰਟ ਸਮੁੰਟ ਨਹੀਂ ਲਾਇਆ ਵੀ ਐਵੇਂ ਹੀ। ਉੱਥੇ ਮਿੱਟੀ ਪਾਈ, ਮਜ਼ਾਕ ਨਹੀਂ ਹੈ, ਐਵੇਂ ਡੈਡੀ ਝੂਠ ਬੋਲਦਾ।
ਮਿੱਟੀ ਤੇ ਪਾਈ ਹੈ ਟਾਈਲਾਂ ਲਾ।
ਤੇ ਉੱਤੇ ਵੀ ਤੇ ਘਾਣ ਜਿਹਾ ਘੋਲਿਆ ਮਿੱਟੀ ਦਾ। ਤੇ ਕੀ ਆ ਕੀਤਾ?
ਡੈਡੀ, ਕੀ
ਉਹ ਮਾੜਾ ਮੋਟਾ ਜਿਹਾ ਬਸ ਓਦਾਂ ਹੀ।
ਇੱਧਰ ਆ ਜਾਓ।
ਬਜਰੀ ਲਾ ਕੇ ਇੰਨਾ ਨਾ ਪਾ ਦੇਣਾ ਚਾਹੀਦਾ।
ਹੋਰ ਕੀ?
Daddy, daddy, daddy.
ਲੈ, ਆਵਾਜ਼ ਮਾਰ ਕੇ ਲੈ ਡੈਡੀ ਨੂੰ।
ਆ ਜਾਓ, ਆ ਜਾਓ, ਆ ਜਾਓ।
ਦਾਦਾ ਕਹਿੰਦਾ ਮੈਂ ਚਾਹ ਪੀਣੀ ਆ। ਮੇਰੇ ਵਾਂਗੂ ਵੀ ਡੈਡੀ ਕਹਿਣ ਡਿਆ ਵੀ।
ਡੈਡੀ।
ਆਉਂਦੇ ਨਹੀਂ ਆਉਂਦੇ।
ਨਹੀਂ ਆਉਂਦੇ।
ਧੋਕਾ ਮਾਰ ਕੇ ਆ, ਉੱਥੇ ਜਾ ਕੇ ਧੋਕਾ ਮਾਰ ਕੇ ਆ। ਕਹਿ ਸੌਂਦਾ ਨਹੀਂ ਆ?
ਸੌਂਦਾ ਨਹੀਂ, ਥੱਪੜ ਮਾਰਾਂ।
ਓਏ। ਨਾ, ਨਾ, ਥੱਪੜ ਨਹੀਂ ਕਹਿਣਾ, ਕਹੋ ਸੌਂਦਾ ਨਹੀਂ, ਸਮਝ ਨਹੀਂ ਲੱਗਦੀ ਭਲਾ ਇੱਕ ਵਾਰੀ।
ਇੱਕ ਵਾਰੀ ਸਮਝ ਨਹੀਂ ਲੱਗਦੀ ਤੈਨੂੰ।
ਤੁਹਾਨੂੰ।
ਤੁਹਾਨੂੰ ਸਮਝ ਨਹੀਂ ਲੱਗਦੀ।
ਹਾਂ, ਜਾਓ ਉੱਥੇ ਜਾ ਕੇ ਕਹਿ ਕੇ ਆਓ। ਕਹੇ ਪੰਜਾਬੀ ਚ।
ਸਮਝ ਨਹੀਂ ਲੱਗਦੀ।
ਜਾ, ਜਾ। ਉੱਥੇ ਕਹਿ ਕੇ ਆ ਜਾ ਗੁੱਸੇ ਚ। ਕੀ ਬਣ ਡਿਆ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਹੁਣ ਤੇ ਬਰਾਂਡੇ ਬਰੂੰਡਿਆਂ ਤੇ ਸਾਡੇ ਆ, ਲੈਂਟਰ ਲੂੰਟਰ ਵੀ ਚੋਣ ਲੱਗ ਪਿਆ ਕਿ ਬਣ ਡਿਆ ਵੇਖੋ। ਓਹੋ, ਇਹਦੇ ਅੰਦਰ ਮਿਆਨੀ ਜੀ ਦੇ ਸਲਾਬ ਆ ਗਈ, ਬੁਰੇ ਹਾਲ ਆ। ਮੰਮੀ ਲੈ ਆਈ ਚਾਹ।
ਗਿੱਲਾ ਸਾਰਾ ਥਾਂ
ਚਿਪਸ,
ਹਾਂ।
ਟੌਫੀ, ਸਾਰਾ ਕੁਛ।
ਹਾਂ। ਤੇ ਅੱਖਾਂ ਵੀ ਕੋਈ?
ਹਾਂ।
ਉਹ ਕੀ ਹੁੰਦੀਆਂ ਅੱਖਾਂ?
ਨਹੀਂ, ਉਹ ਖਾਣ ਵਾਸਤੇ ਨਾ।
ਜਿਹੜੇ ਉਦਣ ਆਪਾਂ ਗਏ, ਕਹਿੰਦੀ ਅੱਖਾਂ ਦੋ।
ਅੱਛਾ।
ਹਾਂ, ਭਾਈ ਉੱਡ ਗਿਆ।
ਕੀ ਉੱਡ ਗਿਆ?
ਭਾਈ ਉੱਡ ਗਿਆ।
ਭਾਈ ਉੱਡ ਗਿਆ।
ਤੇ ਕੋਕਰੇਚ ਕਿੱਡਾ ਕੀ?
ਏਦਾਂ ਕੀ।
ਮੈਂ ਨੀ ਉੱਥੇ ਜਾਣਾ, ਮੈਨੂੰ ਡਰ ਬੜਾ ਲੱਗਦਾ ਉਹਦਾ।
ਆ ਜਾ, ਆ ਜਾ।
ਕਿੱਡਾ ਕਿੱਡਾ ਵੱਡਾ ਮੂੰਹ ਆ ਨਾ।
ਮੈਂ ਲੈ ਕੇ ਆਵਾਂ।
ਨਾ ਨਾ, ਮੈਂ ਹੱਥ ਜੋੜੇ, ਮਾਫੀ ਦੇ ਦਿਓ, ਮਾਫੀ ਦੇ ਦਿਓ।
ਏਦਾਂ ਵੱਡਾ ਆ ਗਿਆ।
ਹਰਗੁਣ, ਹੋਰ ਕੀ ਲਿਆਉਣਾ ਸੀ?
ਏਦਾਂ ਵੱਡਾ,
ਹੋਰ ਕੀ ਲਿਆਉਣਾ ਸੀ ਭਲਾ?
ਹੋਰ
ਏਦਾਂ ਵੱਡਾ ਆ ਗਿਆ ਈ।
ਨਹੀਂ, ਦੁਕਾਨ ਤੋਂ ਕੀ ਲਿਆਉਣਾ? ਐਂਜਲ ਜੋ ਕੀ?
ਨਹੀਂ, ਉਹ ਬਿਸਕੁਟ ਹੁੰਦਾ ਨਾ, ਉਹਦੇ ਵਿੱਚ ਖਾਂਦਾ ਵਾ ਮੈਂ।
ਹਾਂ। ਅੱਛਾ।
ਉਹਦੇ ਵਿੱਚ ਕੀ ਲੱਗਾ ਹੁੰਦਾ ਬਿਸਤਰ ਉੱਤੇ?
ਕੀ ਲੱਗਾ ਹੁੰਦਾ?
ਨਹੀਂ, ਗੰਦਾ ਜੋ ਬਿਸਕੁਟ ਹੁੰਦਾ ਨਾ, ਫਿਰ ਉਹਦੇ ਉਹ ਲੱਕੜਾਂ ਬੁਝਾ ਦੇ।
ਹਾਂ। ਅੱਧੀ ਹੋ ਗਈ ਹੈ, ਗੱਲ ਹੀ ਨਹੀਂ ਆਈ।
ਲੱਕੜਾਂ ਉੱਤ ਗਿਆ।
ਅੱਛਾ, ਗੱਲ ਹੀ ਨਹੀਂ ਆਈ। ਉਹ ਕਦੀ ਕਦੀ ਗੱਲ ਨਹੀਂ ਆਉਂਦੀ।
ਲੱਕੜਾਂ ਉੱਤਰ ਗਿਆ।
ਹੁਣ ਕੱਲੀ ਕੀ ਲਿਆਉਣੀ? ਚਿਪਸ?
ਤੇ ਬਸ ਗੰਦਾ ਜੋ ਸਾਰਾ ਕੁਛ।
ਹਾਂ, ਸਾਰਾ ਕੁਛ। ਤੇਰਾ ਪੈਸੇ ਹੈਗੇ?
ਤੇ ਕੋ ਮੈਂ ਪੁੱਛਣਾ।
ਇਹ ਤਾਂ ਮੇਰਾ ਮੋਬਾਈਲ ਹੈ।
ਲੱਗ ਜਾ ਹੁਣ ਮੈਂ।
ਫੋਟੋ ਕਿੱਦਾਂ ਲਵਾਉਣੀ ਨਹੀਂ ਐਂ ਕਰਕੇ ਦੱਸ।
ਰਹਿਣ ਦੇ ਨਹੀਂ ਆ, ਹੈਗੇ ਕੋਈ?
ਫੋਟੋਆਂ ਕਿੱਦਾਂ ਲਵਾਉਣੀ ਨਹੀਂ ਹਰਗੁਣ? ਇੱਧਰ ਐਂ ਕਰਕੇ।
ਹਾਂ, ਲੱਤਾਂ ਥੱਲੇ ਵੀ ਸਟਾਈਲ ਨਾਲ ਖਲਾ।
ਹਾਏ ਹਾਏ, ਸਟਾਈਲ ਨਾਲ।
ਤੇ ਹੱਥ ਬਾਂਹ ਕਿੱਥੇ, ਹੱਥ ਕਿੱਥੇ ਰੱਖਦੀ ਹੁੰਦੀ? ਹੱਥ ਕਿੱਦਾਂ ਕਰਦੀ ਹੁੰਦੀ ਫਿਰ ਫੋਟੋ ਲਾਉਣ ਲੱਗੇ? ਤੇਰਾ ਭਲਾ ਜੀ ਓਏ, ਬਹੁਤਾ ਹੀ ਟੌਰ ਬਣਦਾ ਹੀ ਓਏ। ਤੇ ਮੂੰਹ ਕਿੱਦਾਂ ਕੁ ਸੋਹਣਾ ਕਰਦੀ ਹੁੰਦੀ? ਟੇਢਾ ਨਹੀਂ ਕਰੀਦਾ, ਸਿੱਧਾ ਜਿਹਾ ਕਿੱਦਾਂ।
ਨਹੀਂ ਤਾਂ ਕਹਿੰਦੀ
ਭੁਜਿਆ।
ਹੈ।
ਭੁਜਿਆ।
ਮੈਂ ਜੁਗਲ ਲੈਂਦਾ।
ਓਏ, ਤੇਰੇ ਡੋਗਾ ਪਿਆ ਉਹ ਚ ਪਾਛਾ ਤੇਰੇ ਵਾਂਗੂ।
ਚਿੱਪ ਜੀ ਕਿੱਥੇ ਆ ਮੈਨੇ?
ਓਏ।
ਅੱਛਾ, ਮੇਰੇ ਆਇਓ।
ਆ ਲੈ ਲੈ ਆ ਲੈ।
ਕਿੱਥੇ ਆ ਮੇਰੇ? ਕਿੱਥੇ ਆ? ਆ ਮੇਰੇ ਆ।
ਹਾਂ।
ਉਹ ਤੇਰਾ ਭਲਾ ਜੀ।
ਲੱਭ ਗਿਆ ਤੇਰੇ ਕਮਰੇ ਚ ਪਿਆ ਈ। ਉਹ ਤੇਰੇ ਬੈੱਡ ਚ ਪਿਆ ਆ ਕੰਬਲ ਚ।
ਗੁੰਮਲ ਚ।
ਤੇ ਮੇਰੇ ਵਾਸਤੇ,
ਤੇਰੇ ਬੈਠੇ ਆ।
ਇਹਦੇ ਪਾਪਾ ਵਾਸਤੇ ਲਿਆਂਦਾ ਤੂੰ?
ਆਈ।
ਦੇ ਦੇ ਨਾ ਮੈਨੂੰ।
ਨਹੀਂ, ਮੇਰੇ ਕਿੱਥੇ ਹੁਣ? ਦਾਦਾ ਨੇ ਲੈ ਕੇ।
ਥੋੜਾ ਕੁ ਦੇ ਦੇ, ਚੱਲ ਥੋੜਾ ਕੁ ਦੇ ਦੇ।
ਨਹੀਂ ਨਾ।
ਦਾਦਾ ਖੋਲ, ਦਾਦਾ ਨੂੰ ਖੋਲ ਦੋ, ਦਾਦਾ ਨੂੰ ਖੋਲ ਦੋ। ਖੋਲੇ ਜਾ ਚ ਚੱਲ ਦਾਦਾ ਨੂੰ ਦੇ ਦੋ।
ਚਲੋ ਖਾ।
ਇਹ ਤੇ ਦਾੜ੍ਹਾਂ 'ਚ ਵੜ ਜਾਣੇ ਹੋਰ ਦੇ।
ਏਦਾਂ ਪੈਕਟ ਲੱਦੀ ਦਾ ਹੁੰਦਾ, ਲੱਦੀ ਦਾ ਪੈਕਟ।
ਨਹੀਂ ਤਾਂ ਉਹ ਕਰਦਾ ਕਰਦੇ ਨੇ।
ਓਏ ਓਏ, ਡੁੱਲ ਗਿਆ ਸਾਰਾ, ਡੁੱਲ ਗਿਆ ਵਾ।
ਠੀਕ ਹੈ, ਲੈ ਚੱਲ ਬਸ ਹੁਣ ਹੋਰ ਨਹੀਂ ਬਸ।
ਓਹੋ, ਡੁੱਲ ਗਿਆ। ਚੱਲ ਬਾਦਸ਼ਾਹ ਚੱਲ ਖਾ ਲਓ ਹੁਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਨੇ ਵਲੌਗ ਦੇ ਤੇ ਚੱਲੇ ਆ ਸਲੂਨ। ਹਰਗੁਣ ਉਹ ਸੰਦੀਪ ਉੱਥੇ ਰੋਡ ਤੇ ਖਲੋਤੀ ਆ। ਕਿੱਥੇ ਚੱਲੇ ਆ ਆਪਾਂ?
ਆਪਾਂ ਸੁਣਤੇ।
ਸਲੂਨ ਤੇ ਚੱਲੇ ਆ, ਠੀਕ ਆ, ਜਾਂਦੇ ਆ। ਆਹ ਵੇਖੋ ਜੀ, ਨਵੀਂ ਅਪਡੇਟ ਕਰੋ ਚੈੱਕ ਪੰਘੂੜੇ। ਇਹ ਭਰਾ ਆ ਸਾਡਾ ਤੇ ਵੀਰ ਕਹਿੰਦਾ ਮੈਂ ਦੁਬਾਰਾ ਫੇਰ ਆਉਂਗਾ। ਇਹਦੀ ਵੀਰ ਦੀ ਕਿਸ਼ਤੀ ਆ ਉਹ ਪਰਲੀ। ਪਾਣੀ ਸੁੱਕ ਜੇ, ਮਹਾਰਾਜ ਕਰੇ ਕਿਰਪਾ। ਤੇ ਅਜੇ ਮੇਰੇ ਸਾਹ ਬੋਣੀ ਵੀ ਨਹੀਂ ਕੀਤੀ ਹਨਾ, ਨਹੀਂ ਨਾ ਚਾਲੂ ਕੀਤੀ ਅਜੇ। ਕੋਈ ਨਹੀਂ, ਮਹਾਰਾਜ ਕਿਰਪਾ ਕਰੂਗਾ, ਬਣ ਜੂ ਕੰਮ। ਆਹ ਵੇਖੋ ਨਿਆਣਿਆਂ ਨੂੰ ਮੌਜ ਲੱਗੀ ਇੱਧਰ। ਇਹ ਹੱਸਣੀ ਹੱਸਣੀ ਕਰਿਓ ਚੈੱਕ।
ਪੂਰਾ ਮੀਂਹ ਪੈਣ ਡਿਆ।
ਇੱਧਰ ਵੇਖੋ ਪੁਲ ਵੇ, ਪੁਲ ਤੋਂ ਮਾਮਾ ਅਜੇ ਪਾਣੀ ਥੋੜਾ ਹੀ ਆ ਤੇ ਉਧਰ ਵੇਖ ਪੁਲ।
ਸਾਲਾ ਕਹਿੰਦਾ ਜਾਂਦੇ
ਓਏ ਹੋਏ ਹੋਏ, ਪੁਲ ਪੁਲ ਪੂਰਾ ਨੱਕੋ ਨੱਕ ਕੰਮ।
ਹੱਥ ਵੇ ਪੂਰੀ ਅੱਜ ਆਈ ਨਹੀਂ ਜਾਣ ਕੇ ਯਾ ਸਾਦਾ ਲੋਕੀ
ਓਹੋ,
ਓਏ ਗਾੜੀ ਮਾਮੇ ਵੀ।
ਵੇਖਣ।
ਰਮਾਨ ਨਾਲ ਜਾਂਦੇ ਗੋਡੇ ਕੋ ਲੈ ਬਹਿਣਾ ਹੀ ਆ। ਦੁਕਾਨਾਂ ਚੰਗੀਆਂ ਲੱਗ ਗਈਆਂ ਗੁਰੂਆ, ਮੇਲਾ ਤਾਂ ਚੰਗਾ ਭਰ ਗਿਆ। ਮੀਂਹ ਰੁਕਣ ਦੀ ਦੇਰ ਹੋਈ ਵੇ, ਬੀਬੀਆਂ ਬਾਹਰ ਆ ਗਈਆਂ ਘਰਾਂ ਚੋਂ।
ਆਹੋ, ਅੰਦਰ ਆ ਕੋਈ ਭੰਗੂੜਿਆਂ ਦੀ ਤਿਆਰੀ
ਲੈ ਵੇ ਇੱਧਰ ਤਿਆਰੀ ਹੋ ਗਈ ਹੈ, ਪਰ ਇੱਧਰ ਪਾਣੀ ਜਿਹੜਾ ਪਾਣੀ ਨਹੀਂ ਗਿਆ ਕਿਵੇਂ ਨੇ, ਇੱਕ ਛਿੱਟ ਨਹੀਂ ਗਿਆ ਠਾਂ ਤੇ।
ਇਹ ਵੀ ਖਹਿੜਾ ਛੱਡਣ ਡਿਆ।
ਇੱਕ ਟਾਈਮ ਹੋ ਗਿਆ ਸੁੱਖ ਨਾਲ 6 7 ਵੱਜਣ ਵਾਲੇ ਹੈ।
ਉੱਧਰ ਰੌਣਕ ਲੱਗ ਗਈ ਉਹ ਉੱਧਰ।
ਆ ਭਾਜੀ ਨੂੰ ਬੜੀ ਚਿੰਤਾ ਪਈ ਆ ਮੇਰੇ ਵੀਰ ਨੂੰ, ਕੋਈ ਗਾਹਕ ਗੂਕ ਆਵੇ, ਮੇਰਾ ਭਰਾ ਬਣ ਕੇ ਇੱਧਰ ਕੋਈ ਆਓ, ਠੀਕ ਆ। ਆ ਖਾਲੀ ਆ, ਆ ਮੇਰੇ ਤਨਖਾਹਾਂ ਦੇਣੀਆਂ ਆ ਤੇ ਚਿੰਤਾ ਬਹੁਤ ਹੋਣ ਡਈ ਆ ਮੈਨੂੰ ਵੀ ਤੇ ਆ ਭਰਾ ਨੂੰ ਵੀ ਚਿੰਤਾ। ਚਿੰਤਾ ਹਨ ਦੋਵਾਂ ਨੂੰ ਨਹੀਂ, ਇਹਨਾਂ ਨੂੰ ਕਾਹਦੀ, ਇਹਨਾਂ ਨੂੰ ਭੱਜੀਆਂ ਭਜਾਈਆਂ ਮਿਲ ਜਾਣੀਆਂ ਕਿ ਨਹੀਂ, ਠੀਕ ਨੀ ਗੱਲ। ਮੀਂਹ ਫੇਰ ਆ ਗਿਆ, ਏਡੀ ਕਿਸਮਤ ਮਾੜੀ ਹੈ ਨਾ। ਵੇਖੋ ਮੀਂਹ, ਰੱਬ ਵੀ ਪਤਾ ਨਹੀਂ ਕੀ ਕਰਨ ਡਿਆ ਯਾਰ, ਵੀ ਬੱਸ ਕਰੇ ਯਾਰ, ਇੰਨਾ ਮੀਂਹ ਯਾਰ, ਹੱਦ ਹੀ ਹੋ ਗਈ। ਮੀਂਹ ਫੇਰ ਯਾਰ, ਮੀਂਹ ਵੇ
ਮੈਂ ਤੁਹਾਨੂੰ ਕਿਹਾ ਚੱਲੀਏ।
ਮੀਂਹ ਅੱਤਵਾ ਦੇ।
ਉਹਦੀ ਮੋਰਾਂ ਦੇ ਜੀ ਪੇ ਲੈ।
ਰੱਬਾ ਬੱਸ ਕਰ ਹੁਣ ਤੇ ਯਾਰ, ਸੱਚੀ ਗੱਲ ਥੱਕ ਗਏ ਹੀ ਹੁਣ ਤੇ, ਸੁਣ ਲਾ ਗਰੀਬਾਂ ਦੀ ਫਰਿਆਦ।
ਨਹੀਂ ਨਹੀਂ, ਕਹਿ ਐ ਤਾਂ ਅਸੀਂ ਠੇਕੇ ਤੱਕ ਪਹੁੰਚ ਹੀ ਜਾਣਾ, ਜਿੰਨਾ ਮਰਜ਼ੀ ਮੀਂਹ ਵਰਾ ਦੇ। ਉਹ ਵੀਡੀਓ ਵੇਖੀ ਜੇ, ਕਹਿੰਦਾ ਜਿੰਨਾ ਮਰਜ਼ੀ ਵਰਾ ਵੀ, ਠੇਕੇ ਤੱਕ ਤੇ ਪਹੁੰਚ ਹੀ ਜਾਣਾ।
ਫਾਰਚੂਨਰ ਕਿੱਡੀ ਸੋਹਣੀ ਲੱਗਣ ਡਈ ਆ। ਸਾਰੇ ਜਣੇ ਭਾਈ ਅਰਦਾਸ ਕਰੋ ਯਾਰ, ਪੰਜਾਬ ਤੇ ਮਿਹਰ ਭਰਿਆ ਬਾਬਾ ਨਾਨਕ ਹੱਥ ਰੱਖੇ। ਬਹੁਤ ਔਖਾ ਹੋ ਗਿਆ, ਬਾਰਿਸ਼ ਹਟਣ ਦਾ ਨਾਂ ਲੈਂਦੀ, ਸਾਡੇ ਸ਼ਹਿਰ ਨਹੀਂ ਹਟਣ ਡਈ ਵੀ ਤੇ ਮੈਂ ਵੱਖ ਵੱਖ ਸ਼ਹਿਰਾਂ ਦੀ ਕੀ ਗੱਲ ਕਰਨੀ, ਆਪਣਾ ਸ਼ਹਿਰ ਹੀ ਇੱਕ ਮਿੰਟ ਵੀ ਲੈ ਵੀ ਮੀਂਹ ਨੇ ਸਾਹ ਨਹੀਂ ਲਿਆ, ਇੱਕ ਮਿੰਟ ਵੀ ਜਿਹਨੂੰ ਕਹਿੰਦੇ। ਲਗਾਤਾਰ ਰਾਤ ਵੀ, ਦਿਨ ਵੀ, ਅੱਜ ਵੀ ਬੁਰੇ ਹਾਲ ਆ। ਹੁਣ ਫੇਰ ਸ਼ੁਰੂ ਹੋ ਗਿਆ ਹੁਣ ਤੇ ਰਾਤ ਮੈਂ ਹੁਣ ਗੂਗਲ ਤੇ ਸਰਚ ਕੀਤਾ, 90% ਅਜੇ ਵੀ ਦੱਸਣ ਡਏ ਆ ਤੇ ਪਤਾ ਨਹੀਂ ਕੀ ਬਣਨਾ, ਕੋਈ ਸਮਝ ਨਹੀਂ ਆਉਂਦੀ ਵੀ। ਕਿੰਨਾ ਲਾਡ ਕਰਦੀ ਹੈ ਨਾ।
ਇਹਨੇ ਨਾਲ ਖੇਡੀਏ।
ਹੈਂ, ਦਾਦਾ ਨੂੰ ਕੱਪੜੇ ਵਿਖਾ ਲੈ।
ਹਾਂ ਹਾਂ ਨਾ। ਕਰਨਾ ਕਰਨਾ।
ਹਾਲ ਹਾਲ।
ਇੱਕ, ਦੋ।
ਉਹ ਤੇਰੀ ਭਲੀ ਹੋ ਜੇ, ਖਲਾਰਾ ਪਾਤਾ ਹੀ ਸਾਰੇ।
ਹਾਂ ਨਹੀਂ।
ਹੈਂ, ਵਿਖਾਓ, ਵੇਖੋ ਸਹੀ।
ਇੱਕ, ਦੋ, ਆ ਦੋ।
ਹਾਂ।
ਆ ਇਹਦੇ ਨਾਲ, ਆ ਇਹਦੇ ਨਾਲ ਡਰ ਜੀ, ਆ ਇਹਦੇ ਨਾਲ, ਆ ਇਹਦੇ ਨਾਲ।
ਠੀਕ ਹੈ।
ਉਹ ਏਦਾਂ ਨਹੀਂ ਖਿਲਾਰੀ ਦੇ ਮੰਮੀ ਆ। ਸਭ ਤੋਂ ਪਿੱਛੇ ਬੰਦ ਸਾਈਡ ਵਾਲਾ ਬਟਨ ਨੱਪ ਦੇਣਾ, ਚੱਲ ਹੋ ਜਾਣੀ। ਏਦਾਂ ਨਹੀਂ ਖਿਲਾਰੇ ਪਾਈ ਦੇ ਵਰਗੋ, ਮੈਂ ਮਾਰਨਾ ਬੜਾ।
ਹਾਂ ਤੇ ਜੇਬੀਆਂ ਵੀ ਹੈਗੀਆਂ ਵੇ।
ਠੀਕ ਹੈ, ਆ ਫਰੰਟ ਤੇ।
ਜੇਬਾਂ ਵੀ ਹੈਗੀਆਂ ਵੇ।
ਠੀਕ ਹੈ।
ਇਹ
ਤੇ ਆ ਵੀ ਆ ਗਈ।
ਆਹ ਬਲ ਵਧੀਆ ਹੈਗਾ ਈ ਓਏ। ਆਹ ਇਹ ਇਹ ਬਲ ਕਿੱਡਾ ਹੀ ਸੋਹਣਾ ਵਾ। ਫਰਾਕੂ।
ਇਹ ਉਧਰ ਮੰਮੀ ਕੋ ਇਹਦੀ ਉਹ ਪੈਂਟੀ ਜੀ ਆਣੀ, ਨਿੱਕਰ ਜੀ, ਕੀ ਇਹਨੂੰ ਕਹਿੰਦੇ, ਪਜਾਮੀ ਜੀ, ਪਜਾਮੀ ਜੀ ਉਹ।
ਆਹ ਪੈਂਟੀ।
ਆਹ ਪਤਾ ਨਹੀਂ ਕਿਹਦੇ ਨਾਲ ਹੀ ਆਹ, ਕਿਹਦੇ ਨਾਲ ਭਲਾ?
ਆ ਆ।
ਇਹਦੇ ਨਾਲ, ਇਹਦੇ ਨਾਲ ਆ, ਉਹਦੇ ਨਾਲ ਲੜ ਜੀ, ਹਾਂ ਉਹਦੇ ਨਾਲ ਹੀ, ਹਾਂ ਕਮੀਜ਼ ਨਾਲ।
ਆ ਪਜਾਮੀ।
ਹਾਂ, ਤੇ ਇਹ ਕਿਹਦੇ ਨਾਲ ਫਿਰ? ਆਹ ਕਿਹਦੇ ਨਾਲ ਆ? ਆਹ ਇਹਦੇ ਨਾਲ ਬੇਬੇ ਛੱਡੀ, ਇਹਦੇ ਨਾਲ ਹੀ ਹਨਾ। ਆਹੋ ਆਹੋ, ਆਹ ਇਹਦੇ ਨਾਲ ਹੀ।
ਸਾਰੇ।
ਹਰਗੁਣ, ਕੀ ਆ?
ਇਹ ਤੇਰੇ ਬੋਲ।
ਹੈਂ, ਕੀ ਆ ਇਹ?
ਤੇਰੇ ਬੋਲ।
ਬਰਗਰ? ਨਹੀਂ, ਕਿਸੇ ਨੂੰ ਕੀ ਕਹਿਣੀ ਸੀ?
ਨਾ ਦਾਈ ਹੈ।
ਕੀ ਕਹਿੰਦੀ ਆ?
ਦਵਾਈ ਆ, ਕਿਸੇ ਨੂੰ ਕਹਿਣ ਦੀ ਨਾ ਨਾ ਦਵਾਈ ਆ ਮੇਰੀ।
ਨਾ। ਲੈ ਲੈ। ਲੈ ਲੈ।
ਦਾਈ ਆ।
ਖਾ ਲਿਆ।
ਕੀ?
ਗੁੱਟੇ ਖਾ ਲਿਆ।
ਤੇ ਗਿੜਕੀ ਕੀ ਕਰਨੀ ਤੂੰ?
ਨਹੀਂ, ਗੁੱਟੇ ਖਾ ਲਿਆ। ਗੁੱਟੇ ਖਾ ਲਿਆ।
ਆਲੂ ਬੁਖਾਰਾ ਖਾ ਲਿਆ ਤਾਂ ਫਿਰ ਰੋਣ ਡਈ। ਚੱਲਿਆ ਪਾਣੀ ਵੇਖਣ ਵੀ ਕਿੱਦਾਂ ਬਟਾਲੇ ਸ਼ਹਿਰ ਦਾ ਬਚਾਅ ਹੀ ਹੈ ਮਹਾਰਾਜ ਦੀ ਕਿਰਪਾ ਨਾਲ। ਤੇ ਜਿੱਦਣ ਬਾਬੇ ਦਾ ਵਿਆਹ ਹੈ, ਪ੍ਰਬੰਧ ਕਰਕੇ ਆਇਓ ਸਾਰੇ ਜਾਣੇ। ਬਾਰਿਸ਼ ਉਦਣ ਵੀ ਬਹੁਤ ਜੇ 30 ਤਰੀਕ ਨੂੰ। ਗੇਟ ਤੇ ਬਣ ਗਏ ਆ ਵੇਖੋ ਬਾਬੇ ਦੇ ਵਿਆਹ ਵਾਸਤੇ, ਪਰ ਬਾਰਿਸ਼ ਨਹੀਂ ਕਿਸੇ ਬੰਨੇ ਲੱਗਣ ਦੇਣ ਡਈ। ਤੇ ਹਸਣੀ ਮੈਂ ਵੇਖਣ ਡਿਆ ਅੱਗੇ ਕੱਲ ਨਾਲੋਂ ਬੜੀ ਡਾਊਨ ਆ, ਬੜਾ ਫਰਕ ਪੈ ਗਿਆ, ਬੜਾ ਫਰਕ ਪੈ ਗਿਆ ਹੁਣ ਤੇ ਪਾਣੀ ਦਾ। ਵੇਖੋ, ਨਹੀਂ ਨਹੀਂ, ਹੁਣ ਕੱਲ ਤੇ ਬਹੁਤ ਜ਼ਿਆਦਾ ਸੀ ਤੇ ਅੱਜ ਘਟ ਗਿਆ। ਇਹੋ ਵੇਖਣਾ ਹੈ ਵੀ ਕਿੱਦਾਂ ਬਚਾ ਹੀ ਆ, ਮਹਾਰਾਜ ਦੀ ਕਿਰਪਾ ਨਾਲ ਬਚਾ ਹੀ ਆ। ਹਸਣੀ ਚੈੱਕ ਕਰੋ ਤੁਸੀਂ ਹੁਣ, ਇੱਧਰ ਤਿਆਰ ਕਰਤੀਆਂ ਨੇ ਐ ਨੰਬਰ 9 ਲੜੀਆਂ ਲੜੀਆਂ ਉਹ ਖਿਲਾਤੀਆਂ ਸਾਈਡਾਂ ਤੇ। ਮੀਂਹ ਕਿੱਥੇ ਕਿੱਥੇ ਆਈ ਜਾਂਦਾ, ਸਾਰੇ ਜਣੇ ਦੱਸਿਓ। ਬਹੁਤ ਅੱਤ ਹੋਈ ਪਈ ਮੀਂਹ ਵਾਲੀ ਤੇ ਆਪਣੇ ਦੇ ਬਟਾਲੇ ਸਾਰੀ ਰਾਤ ਹੀ ਨਹੀਂ ਹਟਿਆ, ਸਾਰੀ ਰਾਤ ਹੀ।